ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਜੋ ਖਨੌਰੀ ਬਾਰਡਰ ਦੇ ਕਿਸਾਨ ਮੋਰਚੇ ਦਾ ਜੋ ਅਸੀਂ ਪਲ ਪਲ ਦਾ ਹਾਲ ਤੁਹਾਨੂੰ ਦਿਖਾਉਂਦੇ ਰਵਾਂਗੇ। ਅ, ਤੇ ਹੁਣ ਅਸੀਂ ਇੱਥੇ ਦੇਖਿਆ ਹੈਗਾ ਜੋ P R T C ਬੱਸ ਬੰਨਿਓ ਜੋ ਇੱਥੇ ਮੁਲਾਜ਼ਮ ਇੱਥੇ ਬੈਠੇ ਨੇ ਉਹਨਾਂ ਦੇ, ਤੇ ਇਹ ਅ, ਦੇਖਿਆ ਜਾਵੇ ਤਾਂ ਬਹੁਤ ਹੀ ਵਧੀਆ ਇਹਨਾਂ ਦਾ ਯੋਗਦਾਨ ਆ ਜੋ ਕਿਸਾਨੀ ਅੰਦੋਲਨ ਦੇ ਵਿੱਚ। ਇਹ ਕਿਹਾ ਜਾਂਦਾ ਵੀ ਇਹ ਤਾਂ ਕਿਸਾਨ ਮਜ਼ਦੂਰਾਂ ਦਾ ਹੀ ਅੰਦੋਲਨ ਆ, ਪਰ ਇੱਥੋਂ ਦੇਖ ਕੇ ਆਪਾਂ ਕਹਿ ਸਕਦੇ ਹਾਂ ਵੀ ਜੋ ਅ, ਹਰ ਜੋ ਕਿੱਤੇ ਦਾ ਇੱਥੇ ਅ, ਅ, ਮਤਲਬ ਬੰਦਾ ਇੱਥੇ ਪਹੁੰਚ ਰਿਹਾ ਹੈਗਾ, ਤੇ ਉਹਨਾਂ ਨਾਲ ਵੀ ਆਪਾਂ ਹੁਣ ਗੱਲਬਾਤ ਕਰਾਂਗੇ। ਬਾਈ ਜੀ ਹੁਣੀ P R T C ਤੋਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਅ, ਪੰਜਾਬ ਰੋਡਵੇਜ ਪਨਬਸ P R T C ਪੱਚੀ ਬਟਾ ਗਿਆਰਾਂ ਜਿਹੜੀ ਕੱਚੇ ਮੁਲਾਜ਼ਮਾਂ ਦੀ ਜਥੇਬੰਦੀ ਹੈ, ਉੱਥੇ ਸੀਨੀਅਰ ਮੀਤ ਪ੍ਰਧਾਨ।
ਠੀਕ ਹੈ ਜੀ। ਅੱਛਾ, ਅੱਜ ਇਹ ਅ, ਕਿੱਥੋਂ ਆਏ ਹੋ ਤੁਸੀਂ? ਮਤਲਬ ਅ, ਪੂਰੇ ਪੰਜਾਬ ਭਰ ਦੇ ਆਪਣੇ ਜੋ ਮੁਲਾਜ਼ਮ ਪਹੁੰਚੇ ਆ ਜਾਂ ਕੋਈ ਇੱਕ ਖਾਸ ਏਰੀਆ ਹੈਗਾ, ਜਾਂ ਜਿਵੇਂ ਜ਼ੋਨ ਵੱਡੇ ਹੁੰਦੇ ਆ ਤੁਹਾਡੇ ਉਸ ਤਰ੍ਹਾਂ?
ਪੂਰੇ ਪੰਜਾਬ ਦੇ ਸਤਾਈ ਡਿਪੂ ਨੇ ਜੀ। ਸਤਾਈ ਡਿਪੂਆਂ ਚੋਂ ਥੋੜ੍ਹੀ ਵਰਕਰ ਗਿਣਤੀ ਵਜੋਂ ਲੈ ਕੇ ਹਜੇ ਅੱਜ ਸਮਰਥਨ ਵਜੋਂ ਜਥੇਬੰਦੀ ਇੱਥੇ ਪਹੁੰਚੀ ਹੈ ਡੱਲੇਵਾਲ ਸਾਹਿਬ ਦਾ ਸਿਹਤ ਦਾ ਪਤਾ ਕਰਨ ਵਾਸਤੇ ਤੇ ਅੰਦੋਲਨ ਨੂੰ ਸਮਰਥਨ ਕਰਨ ਵਾਸਤੇ। ਅਸੀਂ ਜੇ ਅਸੀਂ ਪਿਛੋਕੜ ਸਾਡਾ ਸਾਰਾ ਖੇਤੀਬਾੜੀ ਨਾਲ ਜੁੜਿਆ ਹੋਇਆ। ਬੇਸ਼ੱਕ ਅਸੀਂ P R T C Punjab roadways 'ਚ ਕੰਮ ਕਰ ਰਹੇ ਹਾਂ as a driver, conductor, workshop ਜਾਂ ਕਲੈਰੀਕਲ ਸਟਾਫ 'ਚ, ਫਿਰ ਵੀ ਅਸੀਂ ਕਿਤੇ ਨਾ ਕਿਤੇ ਸਾਡਾ ਖੇਤੀਬਾੜੀ ਧੰਦੇ ਨਾਲ ਜੁੜਿਆ ਹੋਣ ਕਰਕੇ ਪਿਛੋਕੜ, ਸਾਨੂੰ ਇਸ ਚੀਜ਼ ਦਾ ਪੂਰਾ ਦਰਦ ਹੈ, ਹਮਦਰਦੀ ਹੈ ਅ, ਧਰਨੇ ਨਾਲ। ਤੇ ਅਸੀਂ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਸਰਕਾਰ, ਸੈਂਟਰ ਦੀ ਸਰਕਾਰ ਤੇ ਪੰਜਾਬ ਸਰਕਾਰ ਹੰਭਲਾ ਮਾਰ ਕੇ ਇਸ ਮੋਰਚੇ ਨੂੰ ਤੇ ਆਪਣੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਮੰਗਾਂ ਦੀ ਪੂਰਤੀ ਵੀ ਕਰੇਗੀ ਤੇ ਉਹਨਾਂ ਨੂੰ ਛੇਤੀ ਤੋਂ ਛੇਤੀ ਉਹਨਾਂ ਦਾ ਅਨਸ਼ਨ ਖੁਲ੍ਹਾਉਣ ਦੀ ਕੋਸ਼ਿਸ਼ ਕਰੂਗੀ।
ਤੇ ਤੁਸੀਂ ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਥੇ ਨਹੀਂ ਪਹੁੰਚ ਰਹੇ ਆ ਜਾਂ ਹੋਰ ਕਿੱਤਿਆਂ ਦੇ ਵਿੱਚ ਨੇ, ਤੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਲਾਉਣਾ ਚਾਹੋਗੇ?
ਦੇਖੋ ਜੀ, ਇਹ ਤਾਂ ਨਹੀਂ ਕੁਝ ਕਹਿ ਸਕਦੇ ਵੀ ਕਿਉਂ ਨਹੀਂ ਪਹੁੰਚ ਰਹੇ। ਵੈਸੇ ਦੇਖਿਆ ਜਾਵੇ ਪਿਛਲੀ ਫਰਵਰੀ ਤੋਂ ਲਗਾਤਾਰ ਇਹ ਮੋਰਚਾ ਡਟਿਆ ਹੋਇਆ। ਜੇ ਨਾ ਪਹੁੰਚਦੇ ਹੁੰਦੇ ਹੁਣ ਨੂੰ ਇਹ ਮੋਰਚਾ ਕਿਸ ਦਿਨ ਦਾ ਖਿੰਡਿਆ ਪੁੰਡਿਆ ਹੁੰਦਾ। ਪਰ ਨਹੀਂ, ਇਹ ਕਹਿਣਾ ਵਾਜਬ ਨਹੀਂ ਹੈਗਾ ਕਿ ਇਹ ਮੋਰਚਾ ਕੋਈ ਉਹ ਆ, ਪਰ ਜ- ਲੰਮੇ ਸਮੇਂ ਤੋਂ ਮੋਰਚਾ ਲੱਗਣ ਕਰਕੇ ਦੇਖਣ ਵਾਲਿਆਂ ਨੂੰ ਲੱਗਦਾ ਕਿ ਇਹ ਮੋਰਚਾ ਕਮਜ਼ੋਰ ਹੈ। ਪਰ ਮੈਂ ਤੇ ਸਾਡੀ ਜਥੇਬੰਦੀ ਵੱਲੋਂ ਮੈਂ ਕਹਿਣਾ ਚਾਹੁੰਦਾ, ਇਹ ਮੋਰਚਾ ਬਿਲਕੁਲ ਵੀ ਕਮਜ਼ੋਰ ਨਹੀਂ ਤੇ ਨਾ ਅਸੀਂ ਕਮਜ਼ੋਰ ਹੋਣ ਦੇਈਏ। ਤੇ ਜਥੇਬੰਦੀਆਂ ਬਾਰੇ ਮੈਂ ਗੱਲ ਕਰਦਾ, ਜਿਹੜੀਆਂ ਜਥੇਬੰਦੀਆਂ ਜਾਂ ਆਮ ਕਿਸਾਨ, ਆਮ ਮੁਲਾਜ਼ਮ ਵਰਗ ਜਾਂ ਮਜ਼ਦੂਰ ਵਰਗ ਘਰ ਬੈਠਾ, ਉਹ ਇਸ ਮੋਰਚੇ ਨੂੰ ਆ ਕੇ ਸਮਰਥਨ ਕਰੇ। ਤੇ ਇਸ ਚੀਜ਼ ਦਾ ਹੱਲ ਤਾਂ ਨਿਕਲਣਾ ਜਦੋਂ ਸੈਂਟਰ ਸਰਕਾਰ ਦੇ ਐਨ ਧੌਣ ਤੇ ਗੋਡਾ ਰੱਖਿਆ ਗਿਆ, ਫਿਰ ਇਹਨਾਂ ਮੰਗਾਂ ਦਾ ਹੱਲ ਹੋਣਾ। ਮੈਂ ਉਮੀਦ ਕਰਦਾ ਕਿ ਇਸ ਮੈਸੇਜ ਨੂੰ ਸਾਰੇ ਧਿਆਨ ਨਾਲ ਸੁਣੋਗੇ ਤੇ ਛੇਤੀ ਤੋਂ ਛੇਤੀ ਮੋਰਚੇ 'ਚ ਪਹੁੰਚ ਕੇ ਹੰਭਲਾ ਮਾਰ ਕੇ ਇਸ ਮੋਰਚੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋਗੇ।
ਬਿਲਕੁਲ ਜੀ, ਬਾਈ ਜੀ ਉਹਨਾਂ ਨੇ ਕਿਹਾ ਵੀ ਇੱਥੇ ਪਹੁੰਚੋ ਤੇ ਮੋਰਚਾ ਕਾਮਯਾਬ ਹੋਊਗਾ ਤੇ ਓਨਾ ਹੀ ਛੇਤੀ ਖਤਮ ਹੋਊਗਾ। ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਜੋ ਕਿ ਹਰ ਕਿੱਤੇ ਦੇ ਲੋਕ ਇੱਥੇ ਪਹੁੰਚ ਰਹੇ ਨੇ, ਪਰ ਜੋ ਅ, ਕਈ ਵੱਡੇ ਚੈਨਲਾਂ ਤੇ ਪ੍ਰੋਪਾਗੈਂਡਾ ਫੈਲਾਇਆ ਜਾਂਦਾ ਵੀ ਨਹੀਂ ਜੀ, ਇਹ ਤਾਂ ਇਕੱਲੇ ਪੰਜਾਬ ਦੇ ਕਿਸਾਨ ਨੇ ਜਾਂ ਪੰਜਾਬ ਦੇ ਹੀ ਲੋਕ ਇਹ ਇਸ ਤਰ੍ਹਾਂ ਦੇ ਅ, ਜੋ ਮੋਰਚੇ ਲਾਉਂਦੇ ਫਿਰਦੇ ਆ ਜਾਂ ਉਹਨਾਂ ਨੂੰ ਕੋਈ ਕੰਮ ਨਹੀਂ ਹੈਗਾ, ਪਰ ਬਹੁਤ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਪਰ ਇੱਥੋਂ ਬਾਈ ਜੀ ਉਹਨਾਂ ਨੇ ਕਲੀਅਰ ਕੀਤਾ ਗਾ ਵੀ ਹਰ ਕਿੱਤਾ ਜੋ ਇਸ ਕਿਸਾਨੀ ਦੇ ਨਾਲ ਜੁੜਿਆ ਹੁੰਦਾ ਗਾ, ਚਾਹੇ ਡਾਇਰੈਕਟ ਚਾਹੇ ਇਨਡਾਇਰੈਕਟ, ਕਿਸਾਨੀ ਦੇ ਹੀ ਨਿਰਭਰ ਰਹਿੰਦੇ ਆ ਤੇ ਕਿਸਾਨੀ ਦੇ ਨਾਲ ਸਾਥ ਦੇ ਕੇ, ਮੋਢੇ ਨਾਲ ਮੋਢਾ ਮਿਲਾ ਕੇ ਹੀ ਜੋ ਇਸ ਤਰ੍ਹਾਂ ਦੇ ਮੋਰਚੇ ਫਤਿਹ ਕੀਤੇ ਜਾਂਦੇ ਆ। ਤੁਸੀਂ ਦੇਖਦੇ ਰਹੋ The Vision Punjab, ਮੈਂ ਹਾਂ ਗੁਰਜੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ।